ਆਹ ਆਪਣਾ ਮੁੰਡਾ Tanda ਦਾ ਆ, ਜਿਹੜਾ ਕਿ ਨਵਾਂ ਨਵਾਂ ਕਲਾਕਾਰ ਬਣਿਆ।
ਉਹ ਮੈਨੂੰ ਦੁਨੀਆ ਦਿਖਾਈ, ਤੇਰਾ ਧੰਨਵਾਦ ਮਾਂ। ਮੇਰੀ ਜ਼ਿੰਦਗੀ ਬਣਾਈ, ਤੇਰਾ ਧੰਨਵਾਦ ਮਾਂ।
ਮਾਈਕ ਖੋਲ ਲਿਆ।
ਜਿੰਨੀ ਵੀ ਸੰਗਤ ਆਈ ਹੈ, ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਮੇਰੇ ਇਸ ਛੋਟੇ ਵੀਰ ਵਾਸਤੇ। ਸਾਡਾ ਇਹ ਉੱਭਰਦਾ ਕਲਾਕਾਰ ਜਿਹੜਾ ਹੈ Tanda ਤੋਂ ਹੈ ਔਰ ਬੜਾ ਪਿਆਰਾ ਗੀਤ, ਮਾਂ ਦਾ ਗੀਤ, ਜਿਹੜਾ ਇਹਨੇ ਆ ਥੋੜ੍ਹੇ ਦਿਨ ਪਹਿਲਾਂ ਹੀ ਰਿਲੀਜ਼ ਕੀਤਾ ਹੈ। ਸੋ ਉਸ ਗੀਤ ਦੀਆਂ ਇਹ ਦੋ ਲਾਈਨਾਂ ਸੁਣਾ ਰਿਹਾ ਹੈ। ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦੇ ਵਾਸਤੇ ਜਰਾ। ਇਹ ਹੌਸਲਾ ਅਫਜ਼ਾਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਣਾ ਮੁੜ ਕੇ ਵੀ ਅੱਜ ਜੇ ਅਸੀਂ ਮਾਨ ਤਾਨ ਦੇ ਨਾਲ ਸਟੇਜ ਤੇ ਬੁਲਾਇਆ, ਮੁੜ ਕੇ ਪੈਸੇ ਦੇ ਕੇ ਬੁਲਾਉਣਾ ਪਿਆ ਕਰਦਾ ਹੈ। ਠੀਕ ਹੈ ਜੀ, ਜ਼ੋਰਦਾਰ ਤਾੜੀ ਮਾਰ ਦੇ ਜਰਾ।
ਸਹੀ ਗੱਲ ਹੈ।
Thank you ਜੀ। ਉਹ ਮੈਨੂੰ ਦੁਨੀਆ ਦਿਖਾਈ, ਤੇਰਾ ਧੰਨਵਾਦ ਮਾਂ। ਮੇਰੀ ਜ਼ਿੰਦਗੀ ਬਣਾਈ, ਤੇਰਾ ਧੰਨਵਾਦ ਮਾਂ। ਤੇਰੇ ਚਰਨਾਂ ਦੀ ਧੂੜ ਮਾਏ ਮੇਰੀਏ, ਚਰਨਾਂ ਦੀ ਧੂੜ ਮਾਏ ਮੇਰੀਏ, ਸਿਰ ਮੱਥੇ ਉੱਤੇ ਆਪਣੇ ਜੜਾਂ। ਕੁਝ ਨਾ ਕੀਤਾ ਤੂੰ ਮੇਰੇ ਲਈ ਮਾਏ ਮੇਰੀਏ, ਤੇਰਾ ਧੰਨਵਾਦ ਕਿਵੇਂ ਮੈਂ ਕਰਾਂ। ਕੁਝ ਨਾ ਕੀਤਾ ਤੂੰ ਮੇਰੇ ਲਈ ਮਾਏ ਮੇਰੀਏ, ਤੇਰਾ ਧੰਨਵਾਦ ਕਿਵੇਂ ਮੈਂ ਕਰਾਂ। ਇੱਕ ਵਾਰ ਜ਼ੋਰਦਾਰ ਤਾੜੀ ਆਪਣੀ ਆਪਣੀ ਮਾਵਾਂ ਲਈ ਲਗਾ ਦਿਓ। ਵੈਰੀ ਸੌਰੀ ਜੀ, ਮੈਂ ਥੋੜਾ ਨਰਵਸ ਹਾਂ ਅੱਜ, ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਬਹੁਤ ਬਹੁਤ ਧੰਨਵਾਦ ਤੇ ਇੱਕ ਤਾੜੀ ਇਹਨਾਂ ਵਾਸਤੇ ਜ਼ਰੂਰ ਲਗਾ ਦਿਓ ਜਿਹੜੇ ਰੰਗ ਭਰ ਰਹੇ ਅੱਜ ਦੇ ਇਸ ਮੇਲੇ ਵਿੱਚ। ਧੰਨਵਾਦ।
ਜੇ ਵਾਕਈ ਕਿਸੇ ਨੂੰ ਕਹਿੰਦੇ ਹੁੰਦੇ ਕਿ ਹੌਸਲਾ ਦੇਣਾ ਹੋਵੇ ਨਾ, ਤਾਂ ਤਾੜੀ ਦਿਲੋਂ ਲਾਉਣੀ ਚਾਹੀਦੀ ਹੈ ਜ਼ੋਰ ਨਾਲ। ਜੇ ਚਾਹੁੰਦੇ ਹੋ ਤਾਂ ਸਾਡੇ Tanda ਚੋਂ ਵੀ ਕੋਈ ਅੱਛਾ ਫਨਕਾਰ ਉੱਠੇ, ਜੇ ਪਹਿਲੀ ਸਟੇਜ ਦੇ ਵਿੱਚ ਇੰਨੇ ਕੌਨਫੀਡੈਂਸ ਨਾਲ ਕੋਈ ਗਾ ਜਾਵੇ ਨਾ ਪੱਪੂ ਭਾਜੀ, ਤਾਂ ਮੈਨੂੰ ਇੰਨਾ ਪਤਾ ਕਿ ਆਉਣ ਵਾਲਾ ਅਪਕਮਿੰਗ ਸਟਾਰ ਹੈ, ਇਹ ਰਾਈਜ਼ਿੰਗ ਸਟਾਰ ਹੈ ਸਾਡਾ। ਇੱਕ ਵਾਰੀ ਜ਼ੋਰਦਾਰ ਤਾੜੀ ਬੱਲੀ Tanda ਦੇ ਨਾਂ ਤੇ ਲਾਣੀ ਚਾਹੀਦੀ ਹੈ, ਬੱਲੀ Tanda। ਔਰ ਤੁਹਾਡਾ ਸਨਮਾਨ ਕੀਤਾ ਜਾਵੇਗਾ ਸਾਰਿਆਂ ਦੇ ਵੱਲੋਂ। ਪਲੀਜ਼ ਮੈਂ ਭਾਜੀ ਥੱਲੇ ਭੇਜਾਂਗਾ ਸਾਰਿਆਂ ਨੂੰ, ਮਿਲ ਕੇ ਸਾਰੇ ਸਨਮਾਨ ਕਰੋ ਇਸ ਬੱਚੇ ਦਾ, ਕਿਉਂਕਿ ਇਹਦਾ ਇਹਦਾ ਹੌਸਲਾ ਜੇ ਉੱਤੇ ਚਲਾ ਗਿਆ ਨਾ, ਤਾਂ Tanda ਦੇ ਬੱਚੇ ਬੱਚੇ ਦਾ ਹੌਸਲਾ ਉੱਤੇ ਚਲਾ ਜਾਣਾ। ਔਰ ਮਾਂ ਦੇ ਨਾਂ ਦੀ ਤਾੜੀ ਜ਼ੋਰਦਾਰ ਹੋਣੀ ਚਾਹੀਦੀ ਹੈ, ਜਿਹੜੇ ਜਿਹੜੇ ਆਪਣੀ ਮਾਂ ਨੂੰ ਪਿਆਰ ਕਰਦੇ ਆ। ਔਰ ਦੋ ਲਾਈਨਾਂ ਕਹਿਣਾ ਚਾਹਾਂਗਾ। ਹਾਂ, ਇਸ ਤੋਂ ਬਾਅਦ ਇੱਕ ਹੀ ਗੀਤ ਦੀਪਕ ਅਰੋੜਾ ਜੀ ਜ਼ਰੂਰ ਗਾਉਣਗੇ। ਸੋ ਮਾਂ ਵਾਸਤੇ ਦੋ ਲਾਈਨਾਂ ਜ਼ਰੂਰ ਕਹਿਣਾ ਚਾਹਾਂਗਾ ਕਿ ਭੋਲੀ ਜਾਤ ਮਿਸਲ ਕਬੂਤਰਾਂ ਦੀ, ਤੇ ਖਚਰਾ ਪੰਛੀ ਨਹੀਂ ਕੋਈ ਕਾਂ ਜਿਹਾ। ਭੋਲੀ ਜਾਤ ਮਿਸਲ ਕਬੂਤਰਾਂ ਦੀ, ਤੇ ਖਚਰਾ ਪੰਛੀ ਨਹੀਂ ਕੋਈ ਕਾਂ ਜਿਹਾ। ਦੁੱਧ ਦੁੱਧ ਤੇ ਸਾਰੀ ਦੁਨੀਆ ਹੀ ਕਹਿੰਦੀ, ਪਰ ਦਿੰਦਾ ਨਹੀਂ ਦੁੱਧ ਕੋਈ ਗਾਂ ਜਿਹਾ। ਤੇ ਛਾਂ ਹਰ ਕੋਈ ਰੁੱਖਾਂ ਦੇ ਦਿੰਦਾ, ਤੇ ਦਿੰਦਾ ਨਹੀਂ ਬੋਹੜ ਦੀ ਛਾਂ ਜਿਹਾ। ਤੇ ਰਿਸ਼ਤੇ ਮੈਂ ਜੱਗ ਤੇ ਬੜੇ ਦੇਖੇ, ਪਰ ਰਿਸ਼ਤਾ ਦੇਖਿਆ ਨਹੀਂ ਪੁੱਤ ਤੇ ਮਾਂ ਜਿਹਾ। ਰਿਸ਼ਤਾ ਦੇਖਿਆ ਨਹੀਂ ਪੁੱਤ ਤੇ ਮਾਂ ਜਿਹਾ। ਮੈਨੂੰ ਲੱਗਦਾ ਸੀ ਜਿਨ੍ਹਾਂ ਨੂੰ ਸਮਝ ਆਈ ਹੋਊਗੀ, ਤਾੜੀ ਲਾਉਣਗੇ। ਧੰਨਵਾਦ। ਔਰ ਮੈਂ ਵਿਕਾਸ ਬਦਾਮ ਸਾਹਿਬ, ਉਹਨਾਂ ਦਾ ਇੱਥੇ ਪਹੁੰਚਣ ਦੇ ਨਿੱਘਾ ਸਵਾਗਤ, ਜੀ ਆਇਆਂ ਨੂੰ, welcome ਕਹਿਣਾ ਚਾਹਾਂਗਾ। ਬਦਾਮ ਸਾਹਿਬ, welcome ਹੈ।